ਮੇਰਾ ਨਾਂ, ਮੇਰਾ ਨਾਂ ਹਰ ਪਾਸੇ ਹਰ ਥਾਂ।
ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਠੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਕੌਣ ਸਮੇਟੇ ਹੋ, ਚਾਚਾ ਚੂਰੀ ਕੁੱਟੇ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਅੱਜ ਆਪਾਂ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ ਜੀ। ਹੈਪੀ Lohri ਆ ਦੀਨ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ। ਤੇ ਆਪਾਂ ਅੱਜ ਤੁਹਾਨੂੰ Lohri ਦਾ ਸਾਰਾ ਪ੍ਰੋਗਰਾਮ ਇਸੇ ਚੈਨਲ ਤੇ ਇਸੇ ਬਲੌਗ ਦੇ ਵਿੱਚ ਦਿਖਾਵਾਂਗੇ, ਕਿਸ ਤਰ੍ਹਾਂ ਨਿਆਣੇ Lohri ਮੰਗਦੇ ਆ, Lohri ਦੇ ਗੀਤ ਜਿਹੜੇ ਸ਼ਾਇਦ ਤੁਸੀਂ ਉੱਥੇ ਜਾ ਕੇ ਨਹੀਂ ਸੁਣੇ, ਪ੍ਰਦੇਸ਼ਾਂ ਵਿੱਚ ਬੈਠਿਆਂ ਤੁਹਾਨੂੰ ਅੱਜ ਸੁਣਾਵਾਂਗੇ। ਤੇ ਰਾਤ ਦਾ ਕਿੱਦਾਂ ਦਾ ਮਾਹੌਲ, Lohri ਦਾ ਦਿਨ ਦਾ ਸਾਰਾ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਵੀਡੀਓ ਕਿੱਦਾਂ ਦੀ ਆ, ਸਪੋਰਟ ਕਰਿਆ ਕਰੋ। ਸੋ ਹੈਪੀ Lohri ਫੇਰ ਹੈ ਸਾਰਿਆਂ ਨੂੰ, ਵਧਾਈਆਂ ਬਹੁਤ ਬਹੁਤ ਸਾਰਿਆਂ ਨੂੰ Lohri ਦੀਆਂ।
ਮਾਈ Lohri.
ਆਪਣੇ ਕੋਲ ਪਹਿਲੀ ਜੋੜੀ ਆਈ ਹੈ ਜੀ Lohri ਮੰਗਣ। ਨਾਮ ਦੱਸ ਪਹਿਲਾਂ ਆਪਣਾ।
ਪ੍ਰੇਮ।
ਪ੍ਰੇਮ, ਤੇਰਾ ਬਾਈ?
ਭਰਤ।
ਭਰਤ, ਭਰਤ ਠੀਕ ਆ। ਚਲੋ Lohri ਵੇ ਗਾਣਾ ਗਾ ਕੇ ਦਿਖਾਓ ਕੋਈ।
ਟੈਸ ਦੇ ਟੈਸ ਦੇ ਰੋਟੀ ਖਾਵੇ ਬੇਸਨ ਦੇ, ਪਾਣੀ ਪੀਏ ਪੀਰ ਕੋ, ਦਰਦ ਮਵੀਸ ਕੋ।
ਅੱਛਾ, ਹੋਰ ਕੋਈ?
ਹੋਰ ਵੀ ਨਹੀਂ।
ਬਸ ਇੱਕੋ ਗਾਣਾ ਆਉਂਦਾ?
ਜੀ ਦੋ।
ਦੋ ਆਉਂਦੇ, ਦੂਜਾ ਵੀ ਸੁਣਾਓ ਫਿਰ।
ਸੁਣਾ।
ਦੁਬਾਰਾ ਸੁਣਾਓ ਵੀ, ਮੈਂ ਵੀਡੀਓ ਬਣਾਈ ਨਹੀਂ।
ਜੀ Lohri ਵੀ Lohri ਕੱਟੇ ਦੀ ਵਿੱਚ ਮੜੋੜੀ, ਕੱਟਾ ਗਿਆ ਨੱਠ, ਕੱਟ ਰੁਪਈਆ ਸੱਠ, ਸੱਠ ਵਿੱਚ ਮੋਰੀ ਦੇ ਮਾਈ Lohri.
ਅੱਛਾ, ਹੁਣ ਤਾਂ Lohri ਦੇ ਦਈਏ। ਚੱਲ ਠੀਕ ਹੈ ਬਾਈ। ਲਓ ਜੀ, Lohri ਦੇਤੀ ਆਪਾਂ ਨਿਆਣਿਆਂ ਨੂੰ ਦੋ ਜਣੇ। ਚੰਗਾ ਬਈ, ਓਕੇ, ਹੈਪੀ Lohri. ਠੀਕ ਹੈ ਜੀ। ਠੰਡ ਤੁਸੀਂ ਦੇਖ ਹੀ ਰਹੇ ਆ, ਸੂਰਜ ਨਿਕਲੇ ਨੂੰ ਅੱਜ ਮੈਨੂੰ ਲੱਗਦਾ ਕਿ ਪੰਦਰਾਂ ਸਤਾਰਾਂ ਦਿਨ ਹੋ ਗਏ ਆ। ਤੇ Lohri ਵਾਲੇ ਦਿਨ ਜਿਹਦਾ ਰਸ ਦਾ ਰਸ ਵਾਲੇ ਚੌਲ ਬਣਾਉਣੇ, ਸਾਗ ਬਣਾਉਣਾ ਸ਼ਗਨ ਮੰਨਿਆ ਜਾਂਦਾ। ਤੇ ਹਰ ਸਾਲ ਜਿਹੜਾ ਇਸ ਸਾਲ ਵੀ ਆਪਾਂ ਪਹੁੰਚੇ ਆ ਗੁਰਿੰਦਰ ਸਿੰਘ ਸ਼ੇਰਗਿੱਲ ਦੇ ਖੂਹ ਤੇ, ਬਾਈ ਸਾਡਾ ਅੰਕਲ ਅਵਤਾਰ ਸਿੰਘ ਜੀ। ਤੇ ਆਹ ਖੜੀ ਆ ਟਰਾਲੀ ਗੰਨਿਆਂ ਦੀ ਤੇ ਰਸ ਸਵੇਰ ਦਾ ਲੰਗਰ ਲੱਗਾ ਹੋਇਆ ਆ। ਤੇ ਆਹ ਦੇਖ ਲਓ ਗੰਨੇ ਲਾਈ ਜਾਂਦੇ ਆ ਤੇ ਰਸ ਜਿਹਨੂੰ ਰਸ ਚਾਹੀਦੀ ਆ ਉਹ ਆ ਕੇ ਡੋਲੂ ਭਰਾ ਕੇ ਲਈ ਜਾਂਦਾ ਆ। ਧੂਣੀ ਲੱਗੀ ਹੋਈ ਆ, ਇੱਧਰ ਰੱਖਿਓ ਗਲਾਸ ਤੇ ਰਸ ਦੀ ਬਾਲਟੀ ਵਿੱਚ ਪਿਆ ਲੀਟਰ। ਆ ਇਦਾਂ ਦੀ ਗੱਲਬਾਤ ਹੈ, ਜਿਹਨੂੰ ਲੋੜ ਹੈ ਪੀ ਸਕਦਾ ਆ। ਤੇ ਆਹ ਸੇਵਾਦਾਰ ਲੱਗੇ ਆ। ਅੰਕਲ ਜੀ ਕਿੱਦਾਂ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਜੀ। ਤੁਸੀਂ ਠੰਡ ਵਿੱਚ ਰਸ ਮਲਾਈ ਜਾਂਦੇ ਆ ਹੈਂ? ਆਹ ਦੇਖੋ ਲੰਗਰ ਲੱਗਾ ਆ, ਰਸ ਨਿਕਲੀ ਜਾਂਦੀ ਆ। ਦੇਖੋ ਇਹ ਆ ਜੀ Punjab. ਆ ਚੱਲੀ ਜਾਂਦਾ ਬੇਲਣਾ ਹੈ, ਤਾਂ ਡੋਲੂ ਭਰੀ ਜਾਂਦੇ ਆ। ਦੇਖੋ ਲੈ ਅੰਕਲ ਜੀ ਕੀ ਹਾਲ ਆ? ਆ ਦੋ ਦੋ ਦੇਖੋ ਲੈ ਇੱਧਰ ਕੈਨੀਆਂ ਲੈ, ਇੱਕ ਵੱਡੀ ਇੱਕ ਛੋਟੀ।
ਬਾਬੇ ਦੀ ਕਿਰਪਾ।
ਹਾਂ, ਖੁੱਲੇ ਲੰਗਰ। ਨਹੀਂ ਨਹੀਂ, ਸਹੀ ਆ, ਸਹੀ ਆ, ਖੁੱਲੇ ਗੱਫੇ।
ਗੱਬੇ ਜੀ ਖੁੱਲੇ।
ਲਓ ਜੀ, ਇਹ ਆ ਗੱਲਬਾਤ।
ਤੇ ਆਪਾਂ ਵੀ ਪੀ ਲਈਏ ਪਹਿਲਾਂ ਰਸ ਤੇ ਫੇਰ ਕਰਦੇ ਹਾਂ ਅਗਲੀ ਗੱਲਬਾਤ।
ਸੱਜੇ ਨਿਕਲ ਗਿਆ।
ਲਓ ਜੀ, ਸੰਗਤ ਆਈ ਜਾਂਦੀ ਹੈ, ਫਿਰ ਜੋਲ ਸਾਹਿਬ ਵੀ ਪਹੁੰਚੇ ਆ। ਜੋਲ ਸਾਹਿਬ, ਕੀ ਹਾਲ ਚਾਲ ਆ ਜੀ? ਹੈਪੀ Lohri. ਠੀਕ ਠਾਕ ਹੋ ਜੀ?
ਤੁਹਾਨੂੰ ਵੀ ਮਹਾਰਾਜ ਬਹੁਤ ਬਹੁਤ ਵਧਾਈਆਂ Lohri ਦੀਆਂ।
ਲਓ ਜੀ ਰਸ।
ਉਹ ਪ੍ਰਧਾਨ ਨੂੰ ਫੋਨ ਕਰਦੇ Lohri ਲਾਈਏ। ਆ ਜਾ।
ਲਓ ਜੀ, ਇੱਧਰ ਚੱਲੀ ਜਾਂਦੀ ਇਹ ਆ ਧੂਣੀ, ਇਹ Lohri ਦੀ ਧੂਣੀ ਲੱਗੀ ਆ। ਨਾਲੇ ਪੀਓ ਰਸ ਤੇ ਨਾਲੇ ਸੇਕੋ ਹੱਥ। ਕਿਉਂ ਜੀ?
ਬਿਲਕੁਲ ਜੀ, ਬਿਲਕੁਲ।
ਠੰਡੀ ਰਸ ਪੀ ਕੇ ਤੇ ਨਾਲ ਨਾਲ ਹੱਥ ਸੇਕੀ ਜਾਓ। ਇੱਧਰ ਜਵਾਨ ਕਰੀ ਜਾਂਦੇ ਸੇਵਾ, ਲਾਈ ਜਾਂਦੇ ਆ ਗਾਲਾ, ਗੰਨੇ ਲਾਈ ਜਾਂਦੇ ਆ ਉੱਧਰ, ਤੇ ਟਰੈਕਟਰ ਨਾਲ ਚੱਲੀ ਜਾਂਦਾ ਆ ਬੇਲਣਾ।
ਰਸ ਭਰਨਾ, ਰਸ ਭਰਨਾ ਵਾਲੇ ਰਸ ਭਰੀ ਜਾਂਦੇ।
ਇੱਧਰ ਰਸ ਵਾਲੇ ਸਹੀ ਆ, ਰਸ ਭਰੀ ਜਾਂਦੇ ਆ। ਦੇਖੋ ਬਾਲਟੀਆਂ ਡੋਲੂ ਆਈ ਜਾਂਦੇ ਆ ਤੇ ਸੇਵਾਦਾਰ ਬੈਠੇ ਸੇਵਾ ਕਰੀ ਜਾਂਦੇ ਆ। ਕਿਆ ਬਾਤ। ਸਤਿ ਸ਼੍ਰੀ ਅਕਾਲ ਜੀ। ਇੱਧਰ ਗੋਪੀ ਵੀ ਸੇਵਾ ਕਰ ਰਿਹਾ।
ਕੀ ਆ?
ਗੋਪੀ ਜੀ ਕਿੱਦਾਂ?
ਵਧੀਆ ਜੀ।
ਲੈ ਠੰਡ ਲੱਗ ਗਈ ਹੁਣ ਤੈਨੂੰ ਹੈ? ਓਹ ਹੋ ਹੋ ਹੋ, ਸੋਨ ਹੋ ਗਿਆ ਕਹਿੰਦਾ। ਲੋ ਜੀ, ਟੱਪ ਭਰ ਲਿਆ ਤੇ ਪੰਜ ਸੱਤ ਮਿੰਟ ਲਈ ਬੇਲਣਾ ਕੀਤਾ ਬੰਦ, ਬੰਦਨ ਤੇ ਰੈਸਟ। ਕਿਉਂ ਬਈ? ਤੇ ਨਾਲੇ ਕਰਦੇ ਗੁਰਿੰਦਰ ਸਿੰਘ ਨਾਲ ਗੱਲਬਾਤ। ਹੋਰ ਬਾਈ, ਕੀ ਹਾਲ ਚਾਲ ਆ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਲੰਗਰ ਫੇ ਲੱਗਾ ਰਸਦਾ ਇਸ ਵਾਰ ਵੀ ਹੈ ਦੋ ਹਜ਼ਾਰ ਚੌਵੀ ਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਇਹ ਕਿੰਨੇ ਚਿਰ ਤੋਂ ਸ਼ੁਰੂ ਕੀਤਾ ਬਾਈ?
ਇਹ ਤਕਰੀਬਨ ਤੇਰਾਂ ਚੌਦਾਂ ਸਾਲ, ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਤੋਂ ਲਗਾਤਾਰ ਸੇਵਾ ਚੱਲਦੀ ਹੈ ਤੁਹਾਡੀ।
ਹਾਂ, ਇਹ ਡੈਡੀ ਮੇਰੇ ਦੀ ਸੀਗੀ, ਉਹਨਾਂ ਨੇ ਸ਼ੁਰੂ ਕੀਤਾ ਸੀਗਾ।
ਅੱਛਾ ਜੀ, ਠੀਕ ਹੈ ਜੀ।
ਸਪੈਸ਼ਲ ਬੇਲਣਾ ਸਾਲ 'ਚ ਇੱਕੋ ਇੱਕ ਦਿਨ ਚੱਲਦਾ ਹੈ Lohri ਤੇ, ਇੱਕ ਦਿਨ ਵਿਸਾਖੀ ਦੇ ਆਰਮੀ ਵਾਲੇ ਲੈ ਕੇ ਜਾਂਦੇ ਆ, ਦੋ ਦਿਨ ਚੱਲਦਾ ਸਾਲ 'ਚ ਸਪੈਸ਼ਲ ਬੇਲਣਾ।
ਅੱਛਾ ਜੀ, ਅੱਛਾ, ਬਸ ਵੈਸੇ ਬੇਲਣਾ ਇਸੇ ਕੰਮ ਨੂੰ ਲਿਆਂਦਾ ਸੀਗਾ ਹੈ।
ਇਸੇ ਕੰਮ ਇਸੇ ਗੱਲ ਲਈ ਚੱਕ ਬਣਾਇਆ ਬਸ।
ਕਿਆ ਬਾਤ ਆ ਜੀ। ਆਹ ਬੇਲਣਾ ਆ ਬਾਈ ਹੁਣਾਂ ਨੇ ਲਿਆਂਦਾ ਹੋਇਆ ਆ।
ਇਹ ਜਿਹੜਾ ਲੰਗਰ ਲਾਉਂਦੇ ਆਪਾਂ ਇੱਥੇ ਪੀਣ ਨੂੰ ਵੀ ਤੇ ਭਾਂਡੇ ਵੀ ਆਪਾਂ, ਭਾਂਡੇ ਵੈਸੇ ਭਾਂਡੇ ਭਰਨ ਨੂੰ ਹੀ ਆ, ਤੇ ਉਹਦਾ ਬਾਲਟੀ ਰੱਖੀ ਹੈ, ਜਿਹਨੇ ਪੀਣੀ ਪੀ ਜਾਵੇ, ਜਿਹੜਾ ਮਰਜ਼ੀ ਭਾਂਡਾ ਕੋਈ ਪੰਜ ਕਿਲੋ ਲਿਆਵੇ, ਦਸ ਕਿਲੋ, ਪੰਦਰਾਂ, ਜਿੱਦਾਂ ਵੀ ਲਿਆਉਂਦਾ ਅਗਲਾ ਭਰ ਕੇ ਦੇਈ ਜਾਂਦੇ ਆਪਾਂ, ਹਨਾ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਕਿਆ ਬਾਤ।
ਕਿਉਂਕਿ ਇੱਕ ਪਹਿਲਾਂ ਆਪਣੇ Punjab ਦੇ ਵਿੱਚ ਇੱਕ ਪ੍ਰਚਲਿਤ ਕਹਾਵਤ ਆ, ਪੋਹ ਰਿੱਧੀ ਮਾਘ ਖਾਧੀ।
ਠੀਕ ਹੈ ਜੀ।
ਉਹਦਾ ਹੁਣ ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਪੋਹ ਰਿੱਧੀ ਮਾਘ ਖਾਧੀ ਦਾ ਮਤਲਬ ਕੀ ਆ।
ਹਾਂਜੀ ਹਾਂਜੀ।
ਅੱਜ ਮਹੀਨਾ ਪੋਹ ਆ, ਕੱਲ੍ਹ ਨੂੰ ਸੰਗਰਾਂਦ ਆ ਤੇ ਕੱਲ੍ਹ ਨੂੰ ਮਾਘ ਚੜ੍ਹ ਜਾਣਾ।
ਹਾਂ ਹਾਂ ਜੀ, ਬਿਲਕੁਲ। ਮਾਘੀ ਚੱਜ ਹਾਂ, ਕੱਲ੍ਹ ਨੂੰ ਖਾਧੀ ਜਾਂਦੀ ਆ।
ਪੋਹ ਵਾਲੇ ਦਿਨ ਖੀਰ ਬਣਦੀ ਆ, ਅੱਜ ਦੇ ਦਿਨ ਕੱਲ੍ਹ ਨੂੰ ਖਾਧੀ ਜਾਂਦੀ, ਉਹਨੂੰ ਕਹਿੰਦੇ ਪੋਹ ਰਿੱਧੀ ਤੇ ਮਾਘ ਖਾਧੀ।
ਰਿੰਨਣਾ ਮਤਲਬ ਸਿੱਧੀ।
ਉਹ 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 ਰਸਾਂ ਦੀ ਖੀਰ ਬਣਦੀ ਰਸ ਦੇ ਨਾਲ, ਗੰਨੇ ਦੀ ਰਸ ਦੇ ਨਾਲ।
ਹਾਂ, ਰਸ ਦੀ ਖੀਰ।
ਇਹ ਗੱਲ ਖਤਮ ਹੋਈ ਜਾਂਦੀ, ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਆਉਣ ਵਾਲੀ ਜਨਰੇਸ਼ਨ ਨੂੰ ਇਹ ਗੱਲ ਦਾ।
ਕਿਆ ਬਾਤ ਹੈ। ਬਿਲਕੁਲ ਬਿਲਕੁਲ ਬਾਈ। ਤੇ ਸਾਗ ਦਾ ਵੀ ਬਹੁਤ ਵੱਡਾ ਹੈ ਨਾ ਹੈਗਾ ਆ ਸ਼ਗਨ ਕਿ ਸਾਗ ਵੀ ਬਣਦਾ ਆ, ਕਿਉਂਕਿ ਇਹ ਤੋਂ ਸਿਆਲ ਘਟ ਜਾਂਦਾ ਮੇ ਵੀ ਹੈ ਨਾ, ਤਾਂ ਕਰਕੇ ਠੰਡ ਘਟ ਜਾਣੀ ਆ, ਸਾਗ ਦਾ ਮਜ਼ਾ ਖਤਮ ਹੋ ਜਾਣਾ ਆ।
ਹਾਂ, ਸਾਗ ਵੀ ਬਣਦਾ, ਸਾਗ ਵੀ ਬਹੁਤ ਬਣਾਉਂਦੇ ਆ। ਹਾਂ ਹਾਂ ਹਾਂ, ਤਕਰੀਬਨ ਤਕਰੀ ਬਿਲਕੁਲ ਤਕਰੀਬਨ ਹਰ ਘਰਾਂ ਦੇ ਵਿੱਚ Lohri ਦੇ ਉੱਤੇ ਸਾਗ ਬਣਦਾ।
ਸਾਗ ਤੇ ਖੀਰ ਜ਼ਰੂਰ ਬਣਦੀ ਹੁੰਦੀ ਸੀ।
ਹੋਰ ਜੀ ਮਹਾਰਾਜ, ਚੜ੍ਹਦੀ ਕਲਾ। ਲੇਕਿਨ ਆਹ ਜਿਹੜੀ ਕਹਾਵਤ ਆ ਨਾ, ਪੋਹ ਰਿੱਧੀ ਮਾਘ ਖਾਧੀ, ਇਹਦਾ ਗਾਂਹ ਆਉਣ ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਨਵੀਂ ਜਨਰੇਸ਼ਨ ਨੂੰ ਪਤਾ ਨਹੀਂ, ਪਤਾ ਹੀ ਨਹੀਂ ਕੀ ਆ ਇਹਦਾ ਮਤਲਬ ਕੀ ਆ।
ਹਾਂ, ਤੇ ਸਾਡੀਆਂ ਬੀਬੀਆਂ ਵੀ ਹੁਣ ਰਸ ਵਾਲੇ ਚੌਲ ਬਣਾਉਣੋਂ ਹਟੀ ਜਾਂਦੀਆਂ, ਉਹ ਬੱਚਿਆਂ ਨੂੰ ਤਾਂ ਹੀ ਪਤਾ ਲੱਗੂਗਾ ਜੇ ਬਣਾਉਣਗੀਆਂ ਤਾਂ, ਹਨਾ।
ਛੱਡੀ ਜਾਂਦੀਆਂ ਖੀਰ ਵਾਲੇ ਜ਼ਿਆਦਾ। ਬਿਲਕੁਲ ਬਿਲਕੁਲ।
ਤੇ ਕੋਸ਼ਿਸ਼ ਕੀਤੀ ਹੈ ਇੱਕ ਥੋੜ੍ਹੀ ਜਿਹੀ ਆਪਣੇ ਵੱਲੋਂ ਛੋਟੀ ਜਿਹੀ, ਲੱਗੇ ਹੋਏ ਆ ਹਨਾ, ਮਹਾਰਾਜ ਨੇ ਸੇਵਾ ਲਾਈ ਆ, ਕਰੀ ਜਾਂਦੇ ਆ।
ਨਹੀਂ ਨਹੀਂ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਹਾਂ, ਤੇ ਫਿਰ ਆਪ ਕਮਾਦੀ ਬੀਜਦੇ ਹੁੰਦੇ ਆ ਜੀ?
ਅੱਗੇ ਤਾਂ ਬੀਜਦੇ ਹਰ ਸਾਲ, ਤੇ ਉਹ ਕੀ ਗੱਲ ਆ ਬਈ ਥੋੜ੍ਹਾ ਜਿਹਾ ਨਾ ਕਮਾਦ ਖਰਾਬ ਹੋ ਗਿਆ ਸੀ ਪਿਛਲੇ ਸਾਲ, ਤਾਂ ਦਿੱਕਤ ਪਰੇਸ਼ਾਨੀ ਜਿਹੜੀ ਆਉਂਦੀ ਆ।
ਅੱਛਾ,
ਇਸ ਵਾਰ ਫਿਰ ਆਪਾਂ ਮੁੱਲ ਲਿਆ, ਤੇ ਇਸ ਵਾਰ ਆਪਾਂ ਮੁੱਲ ਲੈ ਕੇ ਟਰਾਲੀ ਪਹਿਲਾਂ ਹੀ ਲੈ ਆਂਦੀ।
ਠੀਕ ਹੈ। ਅੱਛਾ, ਇਹ ਵੀ ਸੇਵਾ ਹੈ।
ਇੱਕ ਹਾਂ, ਇੱਕ ਤਾਂ ਉਹਨਾਂ ਨੂੰ ਇਹ ਫਾਇਦਾ ਹੋ ਗਿਆ ਵੀ ਜਿਹੜਾ ਸੰਗਤ ਜਿਹੜੀ ਲੈਣ ਆਉਂਦੀ ਆ ਬਈ ਉਹਨਾਂ ਨੂੰ ਖੜਨਾ ਨਹੀਂ ਪੈਂਦਾ, ਰਸ਼ ਨਹੀਂ ਪਿਆ ਪੂਰਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਸਵੇਰ ਦਾ ਸੱਤ ਵਜੇ ਤੇ ਲੱਗੇ ਹੋਆ, ਮੇਰੇ ਖਿਆਲ ਗਿਆਰਾਂ ਕੁ ਵੱਜ ਗਏ ਆ, ਤੇ ਜਦ ਤੱਕ ਹਲੇ ਚੱਲਦਾ ਦੇਖਦੇ ਹਾਂ ਤਕਰੀਬਨ ਦੋ ਕੁ ਸੌ ਬੰਦਾ ਮੈਨੂੰ ਲੱਗਦਾ ਭੁਗਤ ਗਏ।
ਹਾਂ ਹਾਂ, ਗਿਆਰਾਂ ਵੱਜ ਗਏ ਜੀ, ਚਾਰ ਘੰਟੇ ਹੋ ਗਏ ਪੰਜ ਘੰਟੇ ਲੱਗਿਆ ਨੂੰ। ਸਹੀ ਗੱਲ ਹੈ। ਅੱਛਾ, ਦੋ ਸੌ ਪਬਲਿਕ ਭੁਗਤ ਚੁੱਕੀ ਹੈ ਹੁਣ ਤੱਕ।
ਹਾਂ ਹਾਂ ਭੁਗਤ ਚੁੱਕੇ। ਹਾਂ
ਲਓ ਜੀ, ਦੋ ਸੌ ਬੰਦਾ ਕਹਿੰਦੇ ਭੁਗਤ ਗਿਆ ਆ। ਤੇ ਮਹਾਰਾਜ ਕਿਰਪਾ ਰੱਖੇ, ਹਰ ਸਾਲ ਇੱਦਾਂ ਹੀ ਜਦੋਂ ਲੰਗਰ ਇਹ ਲੱਗਦਾ ਰਹੇ ਰਸਤਾ ਨਾ, ਕਿ ਘੱਟੋ ਘੱਟ ਜਿਹੜਾ ਪ੍ਰੇਮ ਪਿਆਰ ਬਣਿਆ ਆ punjab 'ਚ, ਅਸਲੀ punjab ਜਿਹੜਾ ਆ, ਇਹ ਚੱਲਦਾ ਰਹੇ।
ਬਿਲਕੁਲ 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 ਜੀ ਬਿਲਕੁਲ। ਹਾਂ ਬਣਿਆ ਬਣਿਆ ਬਿਲਕੁਲ ਬਿਲਕੁਲ ਹਾਂ ਬਿਲਕੁਲ ਬਿਲਕੁਲ।
ਬਹੁਤ ਬਹੁਤ ਧੰਨਵਾਦ ਹੈ ਬਾਈ ਜੀ। ਹੋਰ ਕੀ ਮੈਸੇਜ ਦੇਣਾ ਚਾਹੋਗੇ Lohri ਤੇ?
ਮੈਸੇਜ ਸਭ ਸਾਰਿਆਂ ਨੂੰ ਵਧਾਈਆਂ, ਤੇ ਜਿਹੜਾ ਰਸ ਤੋਂ ਰਹਿ ਗਿਆ ਉਹ ਲੈ ਜਾਓ।
ਓਕੇ ਜੀ। ਪਰ ਇਹ ਬੁਈਆ ਹੋਣੀ ਕੱਲ੍ਹ ਨੂੰ ਵੀ ਸਵੇਰ ਸਵੇਰ ਨੂੰ
ਚਲੋ ਅਗਲੇ ਸਾਲ ਹੀ ਨੋਟ ਕਰ ਲਿਓ ਪੱਕਾ ਹੀ, ਤੇਰਾਂ ਹਾਂ ਤੇਰਾਂ ਜਨਵਰੀ ਨੂੰ ਇੰਡੀਅਨ ਆਇਲ ਦਾ ਪੈਟਰੋਲ ਪੰਪ ਧੀਣਾ, ਉਹਦੀ ਬੈਕ ਸਾਈਡ ਆਪਣਾ ਡੇਰਾ, ਹਾਂ ਪੱਕਾ ਭੱਠੇ ਦੇ ਸਾਹਮਣੇ।
ਪੱਕਾ Lohri ਵਾਲੇ ਦਿਨ। ਹਾਂ, ਡੇਰਾ ਆ ਬਿਲਕੁਲ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਉੱਥੇ ਸਾਹਮਣੇ ਰਾਹ ਮੁੜਦਾ ਜੀ। ਤੇ ਗੁਰਿੰਦਰ ਸਿੰਘ, ਅਵਤਾਰ ਸਿੰਘ ਤਾਰੀ ਅੰਕਲ ਹੁਣਾਂ ਦਾ ਜੈਲਦਾਰ ਦਾ ਖੂਹ ਤੇ ਜਿਹਨੂੰ ਮਰਜ਼ੀ ਮਰਜ਼ੀ ਪੁੱਛ ਕੇ ਆ ਸਕਦੇ ਆ ਜੀ। ਤੇ ਆਹ ਰੌਣਕਾਂ ਲੱਗੀਆਂ ਆ ਤੇ ਰਸ ਦਾ ਭਰ ਲਿਆ ਕਪਾਟ।
ਪੀਲੇ ਰਸ ਵੀ ਦੇ ਤੁਸੀਂ ਪੀ ਲਈ? ਦੋ ਮਿੰਟ ਪਾਉਣੇ।
ਲਓ ਜੀ, ਐਤਕੀ Lohri ਤੇ punjab ਗੌਰਮੈਂਟ ਵੀ ਜਿਹੜੀ ਆ ਆਈ ਆ ਰਸ ਪੀਣ ਤੇ ਸਾਡੇ ਮੰਗਲ ਭਾਜੀ ਵਧਾ ਰਹੇ ਆ ਸਪੈਸ਼ਲ। ਹੈਪੀ Lohri ਭਾਜੀ, ਦੂਰੋਂ ਹੀ ਐਡਵਾਂਸ। ਭਗਤ ਜੀ, ਕੀ ਹਾਲ ਚਾਲ ਜੀ?
Happy Lohri, happy Lohri,
happy Lohri ਮਹਾਰਾਜ ਤੁਹਾਨੂੰ ਬਹੁਤ ਬਹੁਤ।
happy Lohri ਜੀ, ਹੈਪੀ Lohri.
ਆ ਜਾਓ ਜੀ, ਆ ਜਾਓ ਜੀ ਆਇਆਂ ਨੂੰ। ਰਸ ਛਕੋ ਜੀ, ਪਹਿਲਾਂ ਬਹਿ ਕੇ ਲਿਆ ਮੰਜਾ ਯਾਰ। ਕਿਆ ਬਾਤ ਆ।
ਗਿੰਦਾ ਭਾਜੀ ਸਹੀ ਕਿਰਤ ਕਰਦੇ ਐ, ਸਹੀ ਕਿਰਤ। ਹੈਪੀ Lohri, ਬਹੁਤ ਬਹੁਤ।
ਇੱਧਰ ਹੀ ਲੈ ਆ, ਇੱਥੇ ਇੱਥੇ ਧੂਣੀ ਕੋ ਲੈ ਆ। ਆ ਉਧਰਲੀ ਸਾਈਡ ਰੱਖ ਇੱਧਰ, ਉਧਰਲੀ ਸਾਈਡ। ਹਾਂ, ਧੂੰਆਂ ਇੱਧਰ ਆ। ਲਓ ਜੀ, punjab ਗਵਰਨਮੈਂਟ ਆਪ ਚੱਲ ਕੇ ਪਹੁੰਚੀ ਰਸ ਪੀਣ punjab ਦੇ ਖੇਤਾਂ 'ਚ। ਆਹ ਹੁੰਦੀ Lohri ਅਸਲੀ, ਹਨਾ ਓਏ? ਕਿਉਂ punjab ਗਵਰਨਮੈਂਟ ਜੀ? ਬੈਠੋ ਭਾਜੀ, ਉਧਰ ਹੀ ਬਹਿ ਜਾਓ ਭਾਜੀ।
ਬੈਠੋ,
ਹਾਂਜੀ ਭਗਤ ਜੀ, ਬਹਿ ਜਾਓ।
ਟੁੱਟ ਰਹੇ ਨਾ ਜਾਵੇ।
ਇੱਕ ਕੁਰਸੀ ਲਿਆ ਅੰਦਰ, ਕੁਰਸੀ ਹੋਣੀ ਆ।
ਬਹੁਤ ਬਹੁਤ ਮੁਬਾਰਕਾਂ। ਵਿੱਚੇ ਗਿੰਦਾ ਫੁੱਲਾਂ ਦਾ ਕੰਮ ਕਰੀ ਜਾਂਦਾ ਹੈ, ਵਿੱਚੇ ਸਰਕਾਰ ਦਾ ਮੱਥਾ ਲਾਈ ਜਾਂਦਾ।
ਏਦਾਂ ਹੀ ਕਿ ਹੋਰ ਹੋਰ ਨਾਲੇ ਸੇਵਾ ਨਾਲੇ ਮੇਵਾ।
ਇੱਥੇ ਸਰਕਾਰ ਦੇ ਬੰਦਿਆਂ ਨਾਲ ਲਾਈ ਜਾਂਦਾ।
ਕਹਿ ਦੋ ਕਿਤੇ ਮੇਰੇ ਘਰ ਫੰਕਸ਼ਨ ਆ Lohri ਦਾ।
ਮੈਂ ਰਾਤੀ ਵੀ ਕਿਹਾ ਪਰ ਫੰਕਸ਼ਨ ਦੇ ਵਿੱਚ ਕਰਨਾ ਪੈਂਦਾ।
ਮੈਂ ਤੁਹਾਨੂੰ ਦੱਸ ਦਿੰਦਾ, ਫੁੱਦੂ ਕੰਮ ਨਾ ਉੱਥੇ। ਇਹਨੇ ਫੋਟੋਆਂ ਖਿੱਚ ਕੇ ਨਾਲ ਨਾਲ ਫੜ ਫੜ ਕੇ ਬੰਦੇ ਨੂੰ ਪਾਉਣੀ ਆ।
ਹਾਂ, ਠੀਕ ਹੈ ਤੁਸੀਂ। ਮੈਂ ਕਿਹਾ ਵੈਸੇ ਤਾਂ ਇਹੀ ਕਿਹਾ, ਮੈਂ ਕਿਹਾ ਫੜ ਫੜ ਫੋਟੋਆਂ ਪਾਉਣੀਆਂ, ਫੜ ਫੜ ਉੱਤੇ ਤੁਹਾਡੇ ਨਾਲ ਨੱਚਣਾ ਹੈ।
ਫੜ ਫੜ ਕੇ ਬੰਦੇ ਨੂੰ ਫੋਟੋ ਪਾਉਣੀ ਆ।
ਮੈਂ ਤਾਂ ਉਹਨੇ ਰਾਤੀ ਕਹਿ ਤੇ ਬਾਉਂਸਰ
ਭਾਜੀ ਦਾ
ਲਓ ਜੀ, ਬਹਾਦਰ ਭਾਜੀ ਪਹੁੰਚ ਗਏ ਆ। ਇਹ ਵੀ punjab ਗੌਰਮੈਂਟ ਹੀ ਆ ਹੁਣ। ਸਾਡੇ ਕੁਲੀ ਸਾਹਿਬ ਪਹੁੰਚੇ ਰਸ ਲੈਣ। ਕਿਆ ਵਾ, ਕਿੱਦਾਂ ਜੀ?
ਕਿੱਥੇ ਲਿਆਓ ਕਹਿੰਦੀਆਂ ਕਿੱਥੇ?
ਯਾਰ ਕਹਿਣੀ ਲਿਆਓ, ਕਹਿਣੀ ਬੁੱਕਾਂ ਨਹੀਂ ਦੇਣੀ ਅਸੀਂ। ਉਹਦਾ ਕੋ ਜੇਬ 'ਚ ਪਾ ਦੋ।
ਇੱਥੇ ਰੱਖੋ, ਇੱਥੇ ਰੱਖੋ, ਇੱਥੇ।
ਗਲਾਸ ਪਾਣੀ ਮਾਰ ਕੇ। ਆਹ ਤੇ ਪਾਣੀ ਪਿਆ ਉਹ ਡੋਂਗੇ ਜਾ ਤੇ ਪਾਣੀ ਮਾਰ ਦੋ।
ਪੀਓ ਭਾਈ ਰਸ ਪੀਓ ਪਹਿਲਾਂ।
ਜੀ ਮੈਂ ਜਾਣਾ, ਮੈਨੂੰ ਜਾਣ ਨੂੰ ਵੀ ਆਉਣ ਜਾਣ।
ਹਾਂਜੀ ਹਾਂਜੀ। ਆ ਆ ਗਿਆ ਪੀਤਾ ਵੀ ਡੋਲੀ ਚੱਕੇ ਲਿਆਉਂਦਾ। ਹਾਂ ਬਈ, ਰਸ ਚਾਹੀਦੀ ਆ? ਹੈ ਆ ਰਸ ਲੈਣ ਆਇਆ। ਆ ਦੇਖੋ ਪੀਤਾ ਜੀ, ਆ ਦੋ ਡੋਲਣੀਆਂ ਇੱਕ ਬਣੀ ਗਈਆਂ। ਲੈ ਉਹ ਇਹ ਕੇਲੇ ਚਾਹੀਦੀ ਆ, ਇਹ ਕੇਲੇ ਚਾਹੀਦੀ ਆ। ਅੱਛਾ, ਘਰ ਲੈ ਲਿਆਣੀ ਆ। ਆ ਲਿਖ ਲਓ ਵੀ ਨਾਮ ਮੁੰਡੇ ਦਾ, ਪਾ ਦਿਓ ਰਸ ਰਸ ਇਹਨੂੰ ਵੀ। ਲਓ ਜੀ, ਰਸ ਆਪਾਂ ਘਰ ਦੇਤੀ ਇਹਦੇ Lohri. ਹੈਲੋ, ਕਿੱਦਾਂ ਬਈ? ਹਾਂਜੀ ਹਾਂਜੀ ਹਾਂਜੀ। ਉਹ Lohri ਮੰਗਦੇ, ਡਰਾਉਂਦੇ ਤੁਸੀਂ ਓਏ। ਹੈ ਆ ਲਾਲੀ ਦਾ ਮੁੰਡੇ ਆ ਨਾ ਦੋਨੇ ਹੀ। ਤੁਸੀਂ ਕਿਹਦੇ ਬੱਚੇ ਆ? ਚਲੋ ਗਾਓ ਫੇ, ਚਲੋ ਗਾਓ।
Lohri ਵੀ Lohri, ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਲੱਠ, ਸੱਠ ਰੁਪਏ ਘੱਟ, ਸੱਠਾਂ ਦੀ ਲੱਗੀ ਚੋਟ, ਕੱਢ ਪੰਜ ਸੌ ਦਾ ਨੋਟ।
ਪੰਜ ਸੌ ਨੋਟ ਇਕੱਠਾ ਹੀ? ਉਹ ਪੰਜ ਸੌ ਨੋਟ ਤੁਸੀਂ ਇਕੱਠੇ ਹੀ ਆ ਸਾਰੇ? ਤੁਸੀਂ ਇਕੱਲੇ ਇਕੱਲੇ ਆ? ਗਾਣਾ ਗਾਓ ਫੇ ਹੋਰ, ਫੇਰ ਪੈਸੇ ਮਿਲੂਗੇ। ਗਾਣਾ ਸੁਣਾਓ ਵੀ ਹੋਰ ਕੋਈ Lohri ਦਾ ਗਾਣਾ ਗਾ ਯਾਰ।
ਇੱਕ ਵੀ ਰੀਲ ਰੀਲ ਚ ਗਾਣੇ ਦੇ ਭਾਈ ਗਾਣਾ।
ਚਲਿਏ ਆਪਾਂ Lohri ਮੰਗੀ, ਮੈਂ ਵੀ ਚੱਲਣਾ ਨਾ, ਮੈਨੂੰ ਦੋਗੇ ਹਿੱਸਾ?
ਠੀਕ ਆ।
ਚਲਿਏ, ਚਲੋ ਆ ਘਰੇ ਮੰਗਦੇ ਆਪਾਂ। ਆਜੋ ਆਜੋ ਆਜੋ, ਆਹ ਵਾਲੇ ਇਹ ਤਾਂ ਆ ਜਿਹੜਾ ਸਾਹਮਣੇ, ਆਜੋ। ਲਓ ਜੀ, ਆਪਾਂ ਵੀ ਨਾਲ Lohri ਮੰਗਣ ਲੱਗੇ। ਚਲੋ ਪੰਜ ਪੰਜ ਬੋਲੋ ਯਾਰ, ਤੁਹਾਨੂੰ ਗਾਣਾ ਨਹੀਂ। ਉਹ ਪੰਜ ਪੰਜ ਪੰਦਰਾਂ ਥੋੜ੍ਹਾ ਹੁੰਦੇ ਆ, ਪੰਜ ਪੰਜ ਦਸ ਹੁੰਦੇ ਭਰਾਵਾ। ਤੁਸੀਂ ਗਾਣਾ ਖਰਾਬ ਕਰ, Lohri ਨਹੀਂ ਦੇਣੀ ਉਹਨਾਂ ਨੇ। ਚਲੋ ਆਜੋ ਆਜੋ, ਚਲੋ ਆਜੋ। ਪੰਜ ਪੰਜ ਉੱਤੋਂ ਆਈ ਬੱਸ ਨੇ ਮਾਰੀ, ਵਿੱਚੋਂ ਨਿਕਲਿਆ ਡੀਸੀ ਡੀਸੀ ਡੀਸੀ।
ਦਸ।
ਚਲੋ ਚਲੋ।
ਡੀਸੀ।
ਆਂਟੀ ਨੂੰ ਬਾਏ, ਆਂਟੀ ਆਂਟੀ। ਓਏ ਤੁਸੀਂ ਯਾਰ ਹਲ ਤੱਕ ਗਾਣਾ ਗਾਉਂਦੇ ਨੇ ਤੁਸੀਂ।
Lohri.
ਆ Lohri ਦੇ ਦਿਓ ਬਈ। ਹੈਲੋ, ਆ Lohri ਦੇ ਦਿਓ ਜੀ, Lohri ਦੇ ਦਿਓ, Lohri. ਆਂਟੀ Lohri ਦੇ ਦਿਓ। ਭਾਈ ਮਾ ਗਾਣਾ ਗਾਓ, ਗਾਣਾ ਗਾਓ, ਗਾਣਾ ਗਾਓ, ਗਾਣਾ ਗਾਓ।
ਓਏ ਇੰਨੀ ਜਲਦੀ ਦੁਬਾਰਾ ਗਾ। ਲੈ।
ਆਂਟੀ ਜੀ।
ਲੋ, ਨਿਆਣਿਆਂ ਨੂੰ ਗਾਣੇ ਵੀ ਭੁੱਲੀ ਜਾਂਦੇ Lohri ਵਾਲੇ। ਤੁਹਾਨੂੰ ਕਿੰਨੇ ਗਾਣੇ ਆਉਂਦੇ ਦੱਸੋ ਸਾਰਿਆਂ ਨੂੰ? ਬਸ ਯਾਰ ਕਿੰਨੇ ਗਾਣੇ ਹੁੰਦੇ ਸੀ ਯਾਰ Lohri ਤੋਂ।
ਗਾਓ ਪਹਿਲਾਂ।
ਸੁੰਦਰ ਮੁੰਦਰੀਏ, ਤੇਰਾ ਗਾਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੇ, ਲੰਬਰਦਾਰੀ ਲੁੱਟੇ, ਗਿਣ ਗਿਣ ਭੋਲੇ ਪਾਏ, ਇੱਕ ਭੋਲਾ ਰਹਿ ਗਿਆ, ਉਹਨੂੰ ਸਿਪਾਹੀ ਫੜ ਕੇ ਲੈ ਗਿਆ।
ਹਾਂ। ਹੋ। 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 ਹੋਏ। ਅੱਛਾ। ਹਾਂ। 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 ਲੋ ਜੀ। ਉਹ ਖੁਸ਼ ਹੋ ਕੇ ਮੇਰਾ ਹਿੱਸਾ ਦੇ ਦੋ ਹੁਣ ਮੈਨੂੰ, ਮੇਰੇ ਪੈਸੇ ਮੈਨੂੰ ਇਹ ਸਾਰੇ ਥੋੜੋ, ਮੇਰਾ ਹਿੱਸਾ ਦੇ ਦੋ ਮੈਨੂੰ। ਕਿੰਨੇ ਪੈਸੇ ਆ?
ਜਾਓ ਜਾਓ ਨਿਆਣਾ ਜਾਓ।
ਉਹ ਨਿਆਣੇ ਨਹੀਂ ਉਹ ਜਾਓ ਜਾਓ, ਕੋਈ ਨਹੀਂ, ਉਹ ਜਾਓ। ਲੋ ਜੀ, ਨਿਆਣੇ ਕਿੰਨੇ ਸ਼ਰੀਫ ਆ, ਹਿੱਸਾ ਦੇਣ ਲੱਗੇ ਸੀ ਆਪਾਂ ਨੂੰ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ, ਨਾਲ ਤੁਹਾਨੂੰ ਲਵਾਉਂਦੇ ਆ ਪਿੰਡ ਦੀ ਗੇੜੀ ਤੇ ਦੇਖਦੇ ਆ ਕਿੰਨੇ ਕੁ ਨਿਆਣੇ ਆ, ਕਿੱਦਾਂ Lohri ਮੰਗਦੇ ਪਏ ਆ, ਕੀ ਮਾਹੌਲ ਆ Lohri ਦਾ। ਆਪਣੇ ਮੈਂ ਵੀ ਨਾਲ ਆ, ਮੈਂ ਵੀ ਨਾਲ ਆ, ਚਲੋ ਚਲੋ ਚਲੋ, ਮੈਂ ਵੀ ਆ। ਆਂਟੀ ਵੀ, ਆਂਟੀ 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 ਮਾਰੀ ਟੱਕਰ ਆਂਟੀ। ਚਲੋ ਗਾਓ ਯਾਰ, ਇਹ ਨਿਆਣੇ ਗਾਉਂਦੇ ਨਹੀਂ। ਚਲੋ ਤੁਸੀਂ ਗਾਣਾ, ਮੈਂ ਪਿੱਛੇ ਗਾਉਂਗਾ, ਚਲੋ ਤੁਸੀਂ ਮੂਹਰੇ ਗਾਓ, ਚਲੋ।
ਸੁੰਦਰ ਮੁੰਦਰੀਏ, ਤੇਰਾ ਗਾਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ।
ਹੋਏ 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 ਹੋਏ, ਕਿੰਨੇ ਕਿੰਨੇ ਆ? ਅਸੀਂ ਨਹੀਂ, ਕਿੰਨੇ ਆ ਕਿੰਨੇ ਆ ਕਿੰਨੇ ਆ?
ਇੱਕ, ਦੋ, ਤਿੰਨ।
ਤੇ ਸਾਡੇ ਤੇ ਅਸੀਂ ਲੈਣੇ ਪੰਜ ਰੁਪਏ ਪੰਜ, ਉਹ ਪੰਜਾਹ ਪੈਸੇ ਆ, ਅਸੀਂ ਇਹ ਚੱਲਦੇ ਨਹੀਂ। ਦੇ ਦੇ ਆ, ਫੜਾ ਫੜਾ, ਅਸੀਂ ਪੰਜ ਰੁਪਏ ਦੋ, ਦਸ ਰੁਪਏ ਦੋ। ਆ ਨਹੀਂ ਨਹੀਂ ਨਹੀਂ, ਫੜਾ ਫੜਾ, ਅਸੀਂ ਨਹੀਂ ਇਦਾਂ ਲੈਣੇ। ਉਹ ਨਹੀਂ, ਪੰਜ ਨਹੀਂ ਹੋਏ, ਪੰਜ ਨਹੀਂ ਹੋਏ, ਪੰਜ ਨਹੀਂ ਹੋਏ ਆਪਣੇ। ਪੰਜ ਰੁਪਏ ਲੈਣੇ ਪੂਰੇ ਆਪਾਂ। ਅਸੀਂ ਪੰਜ ਜਣੇ ਆ, ਸਾਨੂੰ ਪੰਜ ਰੁਪਏ ਦੋ ਭਾਈ, ਹਨਾ? ਚੱਲ ਗਏ, ਚਲੋ ਚਲੋ, ਪੰਜ ਬਹੁਤ ਆ ਆਪਣੇ ਨਾ। ਚਲੋ ਚਲੀਏ, ਚਲੋ ਚਲੀਏ। ਲਓ ਜੀ, ਪੰਜ ਰੁਪਏ ਆਪਾਂ ਹੋਰ ਲੈ ਲੈਣੇ ਆ। ਐਵੇਂ ਹੀ ਤੁਸੀਂ ਪੰਜ ਰੁਪਏ ਦਿੱਤੇ ਆ। ਹਾਂ, ਤੂੰ ਵੀ Lohri ਮੰਗਣੀ ਆ?
ਨਹੀਂ।
Lohri ਦਾ ਗਾਣਾ ਗਾਣਾ ਕੋਈ।
ਮੈਨੂੰ ਨਹੀਂ ਆਉਂਦਾ।
ਲੈ, ਤੈਨੂੰ ਕਦੋਂ ਨਹੀਂ ਆਉਂਦਾ?
ਨਹੀਂ, ਮੈਨੂੰ ਨਹੀਂ ਆਉਂਦਾ। ਨਿਆਣਾ ਸੁਣਾ ਦਿੱਤੇ ਆ।
ਚਲੋ ਜੀ, ਆਪਾਂ ਚੱਲੀਏ ਆਪਣੇ ਕੰਮ 'ਚ ਚੱਲੇ ਆ। ਚਲੋ ਠੀਕ ਆ, ਓਕੇ, ਬਾਏ ਬਾਏ ਨਿਆਣਿਓ, ਹੈਪੀ Lohri. ਇੱਕ ਉਹ ਜਵਾਨ ਆ ਜੀ, ਆ ਦੇਖ Lohri ਮਗਰ ਦੇਣ ਜਾਂਦਾ ਆ। ਆ ਆ ਅੱਛਾ, ਇਹ Lohri ਦੇ ਕੇ ਬਹੁਤ ਖੁਸ਼ ਹੁੰਦਾ ਆ। ਓਏ ਮਹਿਤਾਬ, ਓਏ ਮਹਿਤਾਬ, ਆ ਦੇ ਲੈ Lohri, ਕਿੱਥੇ Lohri ਦੇ ਲਿਆ Lohri.
ਉਹ ਵੀ ਫੋਨ ਤੇ ਫੋਨ ਚੱਕ ਕੇ ਬੋਲੇ, ਕਹਿੰਦੇ ਅਗਲੇ ਨੂੰ ਕੋਈ ਕੰਮ ਆਇਆ ਤੁਸੀਂ।
Lohri ਦੇ। ਆਹ ਦੇਖੋ, ਅਸੀਂ ਬੀਬੀ ਕੋਲ ਲਈ ਹੈ Lohri, ਸੌ ਰੁਪਈਆ ਆਪਾਂ ਨੂੰ ਮਿਲਿਆ ਉਧਰ, ਸੌ ਰੁਪਈਆ ਉਧਰ ਮਿਲਿਆ। ਆ ਦੇ ਆ ਮੂੰਹ ਬੰਨਿਆ ਦਇਆ ਸਿੰਘ ਨੇ। ਬੀਬੀ ਸੌ ਰੁਪਈਆ ਇਹਨਾਂ ਨੂੰ ਵੀ ਦੇ, ਆ ਦੇ ਬੀਬੀ ਖੜੀਆਂ, ਇਹਨਾਂ ਨੂੰ ਵੀ ਦੇ।
ਮੇਰਾ ਕਾ ਵੀਹ ਵੀ ਆ ਹੁਣ।
ਨਹੀਂ ਕੋਈ ਨਾ।
ਐਵੇਂ ਐਵੇਂ ਇਦਾਂ ਨਹੀਂ, ਨਹੀਂ ਨਹੀਂ, ਐਵੇਂ ਨਹੀਂ, ਨਹੀਂ ਨਹੀਂ, ਆਹ ਕੁੜੀਆਂ ਦਾ ਕੰਮ ਹੁੰਦਾ। ਨਹੀਂ ਨਹੀਂ, ਕੋਈ ਨਹੀਂ, ਕਹਿੰਦੀ ਕੋਈ ਨਹੀਂ ਹੈ। ਦੇਖ ਆ ਬੀਬੀ ਨੇ ਰੁਪਈਆ ਸੌ Lohri ਆਪਾਂ ਨੂੰ ਦੇਤੀ ਆ। ਬੀਬੀ ਧੰਨਵਾਦ ਤੇਰਾ ਬਹੁਤ ਬਹੁਤ। ਆ ਦੇ ਤੇਰੇ ਸੌ ਰੁਪਈਆ।
ਸਾਡਾ ਐਵੇਂ ਵਿੱਚ ਮੂਵੀ ਅੱਜ ਖਾਲੀ ਜਾਣਾ
ਆ ਦੇ ਆ ਦੇ ਹੈ। ਬੀਬੀ ਦਬ ਕੇ ਮਾਰਦੀ ਆ। ਵੀ ਵਧਾਈਆਂ Lohri ਦੀਆਂ।
ਵਧਾਈਆਂ।
ਸਾਗ ਸੂਗ ਬਣਾਉਣ ਲੱਗੀ ਬੀਬੀ?
ਮੈਂ ਸਾਗ ਬਣਾ ਕੇ ਕੱਲ
ਖਾ ਲਿਆ ਐਡਵਾਂਸ ਹੀ।
ਵੀ ਖਾ ਲਿਆ।
ਤੇ ਉਹ ਖੀਰ?
ਖੀਰ ਕੱਲ ਨੂੰ ਬਣ ਜਾਣੀ ਆ।
ਨਹੀਂ, ਅੱਜ ਜਿਹੜੀ ਬਣਾਉਣੀ ਸੀ ਆਪਾਂ, ਕਹਿੰਦੇ ਉਹ ਕੀ ਕਹਿੰਦੇ ਹੁੰਦੇ ਆ, ਉਹ ਹੋਰ ਇੰਨੀ ਮਾਂ ਖਾਧੀ।
ਬਸ ਮੈਂ ਮਾਘ ਨੂੰ ਹੀ ਖਾਣੀ ਆ।
ਅੱਛਾ, ਮਾਂ ਨੂੰ ਬਣਾ ਕੇ ਮਾਂ ਨੂੰ ਖਾ ਲੈਣੀ ਆ। ਚੱਲ ਚੱਲ ਠੀਕ ਆ ਜੀ, ਠੀਕ ਆ।
ਕਰਾਂਗੇ।
ਆ ਚੱਲਾ ਜੀ Lohri ਲੈਣ ਮੁੰਡਾ ਆਪਣੇ ਬਾਪੂ ਨਾਲ। ਆ ਡਾਕੂ ਬਣਿਆ ਦਾ ਬਾਪੂ, ਦੇਖ ਲਓ ਮੂੰਹ ਬੰਨਿਆ ਇਹਨੇ।
ਠੰਡ ਬਹੁਤ ਯਾਰ।
ਆਹੋ, ਆ ਦੇਖੋ ਸਕੂਟਰੀ Lohri ਮੰਗਣ ਚੱਲੇ ਆ। ਆ ਸੌ ਰੁਪਈਆ ਇਹਨੂੰ ਦੇ ਦਿੱਤਾ ਬਾਪੂ ਨੇ। ਆ ਦੇ। ਹਾਂ ਬਈ, ਲਿਆ Lohri ਦੇ, ਲਿਆ Lohri ਦੇ।
ਮੈਂ ਤਾਂ ਤਾਇਆ ਜੀ ਨੂੰ ਵੀ ਕਿਹਾ ਤੂੰ ਕਿ Lohri.
ਚੱਲ Lohri Lohri.
ਮੈਨੂੰ ਦੋ Lohri.
ਬਹੁਤ ਸੋਹਣਾ ਕਹਿੰਦਾ।
ਨਹੀਂ ਵੀ ਇਹ ਨਹੀਂ ਮੰਨਦਾ ਅੱਜ। ਨਿਆਣੇ ਹੋਰ ਆ ਗਏ। ਚਲੋ ਨਿਆਣੇ ਮੰਗੋ Lohri ਬੀਬੀ ਤੋਂ, ਸ਼ਾਬਾਸ਼।
Lohri ਵੀ Lohri ਕੱਢ ਦੇ ਬੂਛ ਮਰੋੜੀ ਕਟਾ ਗਿਆ।
ਉਹ ਪਿੱਛੇ ਲ- ਓਏ ਇਧਰ ਆ ਗਾ ਜਾ। ਲੈ ਬੀਬੀ ਨੇ Lohri ਦੇ ਦਿੱਤੀ, ਕੀ ਬਾਤ। ਉਹ ਗਾਣਾ ਵੀ ਇੱਕ ਗਾਇਆ ਓਏ, ਗਾਣਾ ਹੋਰ ਨਹੀਂ ਗਾਣਾ। ਚਲੋ
ਸਹੀ ਆ, ਕੋਟ ਪਾ ਕੇ ਆਏ ਆ।
ਲਓ ਜੀ, ਆਪਾਂ ਇੱਧਰ ਆਏ ਸੀ ਬਹਾਦਰ ਭਾਜੀ ਕਰੇ ਤੇ ਆਹ ਬੱਚੇ ਆ ਇੱਧਰ Lohri ਮੰਗਣ। ਨਿਆਣੋ ਕਿੱਦਾਂ? ਓਏ ਇੱਧਰ ਮੂੰਹ ਕਰੋ ਇੱਧਰ। ਆ ਲੈ, ਆ ਲੈ ਪੈਸੇ ਲੈ ਲਾ ਲੱਚੋ। ਆ ਇੱਧਰ ਹੀ ਆਏ ਆ।
ਇੱਧਰ ਆ, ਦਸ ਰੁਪਏ ਦਾ।
ਲੈ ਓਏ ਲੈ, ਭੂਆ ਵੱਡੀ ਜਾਂਦੇ ਇੱਧਰ, ਇੱਥੇ ਬੈਠੀ ਭੂਆ।
ਉਹਨੂੰ ਦੇਣੇ। ਆ ਲੈ।
ਲੈ ਬਈ, ਦਸ ਦਸ ਰੁਪਏ ਇਕੱਲੇ ਇਕੱਲੇ ਨੂੰ। ਲੈ ਬਈ, ਕੀ ਬਾਤ ਆ, ਮੌਜਾਂ ਲੱਗ ਗਈਆਂ। ਉਹ ਰਹਿ ਗਈ ਵਿਚਾਰੀ ਆ ਲੈ, ਆ ਲੈ।
ਲੱਛੋ, ਮੀਰਾ ਭੂਆ ਨਾਲ ਗੱਲ ਕਰਨੀ ਕਰਨੀ ਆ? ਲੈ ਤੇਰੀ ਗੱਲ ਕਰਾਂ।
ਲਓ ਬਈ, ਨਿਆਣੇ ਆ ਗਏ ਹੋਰ ਆਪਣੇ ਕੋਲ Lohri ਮੰਗਣ। ਚਲੋ ਚਲੋ ਗਾਣੇ ਗਾਓ, ਚਲੋ ਭਾਈ Lohri ਦੇ।
Lohri ਵੀ Lohri ਕੱਟਾ ਮਰੋੜੀ, ਕੱਟਾ ਗਿਆ ਨੱਠ, ਕੱਢ ਰੁਪਈਏ ਸੱਠ, ਸੱਠ ਵੀ ਡੈਕ, ਡੈਕ ਵਿੱਚ ਰੀਲ, ਰੀਲ ਵਿੱਚ ਗਾਣੇ, ਪਾ ਪਾਈ ਗਾਣੇ।
ਬਸ।
ਅੰਬੇ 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 ਮੇਰੇ ਸੱਤ ਭਰਾ ਮੰਗੇ, ਇੱਕ ਭਰਾ ਕੁਆਰਾ, ਡਿਊਟੀ ਖੇਲਣ ਵਾਲਾ, ਡਿਊਟੀ ਕਿੱਥੇ ਖੇਲੇ? ਲਾਹੌਰ ਸ਼ਹਿਰ ਖੇਲੇ, ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਨੂੰ ਪੈਂਦਾ ਸੁੱਚਾ, ਮਾਈ ਦੇ Lohri ਤੁਹਾਡੀ ਜੀਵੇ ਜੋੜੀ।
ਓਕੇ, ਹੋਰ ਦੋ ਗਾਣੇ ਹੋ ਗਏ। ਬੰਦੇ ਤੁਸੀਂ ਹੈਗੇ ਆ ਛੇ, ਫਿਰ ਛੇ ਗਾਣੇ ਤਾਂ ਗਾਉਣੇ ਪਊਗੇ ਹਨਾ? ਕਿਉਂ ਸਰਦਾਰ ਜੀ, ਹਨਾ? ਛੇ ਗਾਣੇ ਤਾਂ ਗਾਉਣੇ ਪਊਗੇ ਫੇ। ਬਾਅਦ ਚ ਹੋਰ ਕਿਹੜਾ ਆਉਂਦਾ ਉਹ ਵੀ ਸੁਣਾ ਦੋ ਇੱਕ ਇੱਕ ਹੋਰ ਸੁਣਾ ਦੋ। ਚਲੋ Lohri ਦੇਈਏ ਫਿਰ ਜਲਦੀ ਜਲਦੀ। ਬਸ ਚੱਲ ਤਾਂ Lohri ਦੇ ਦਈਏ ਯਾਰ। ਲੈ ਨਿਆਣੇ ਕੁਰਕੁਰੇ ਵੀ ਖਾਈ ਜਾਂਦੇ ਕੱਲੇ ਕੱਲੇ। ਹਾਂ ਹਾਂ, ਤੁਹਾਨੂੰ ਇਹੋ ਜਿਹਿਆਂ ਨੂੰ ਪੈਸੇ ਜਮ੍ਹਾਂ ਕਰਨੇ, ਤੁਸੀਂ ਤਾਂ ਖਾ ਕੇ ਨਾਲ ਨਾਲ ਹੀ। ਓਏ ਆ ਲਓ।
ਠੀਕ ਆ, ਖੁਸ਼ ਆ? ਦੇਖ ਲਾ ਤੇ ਲੈ ਖੋਲ ਲੈ ਲੈ ਫੜ ਆ ਲੈ। ਤੁਸੀਂ ਬੰਦੇ ਜ਼ਿਆਦਾ ਯਾਰ। ਚਲੋ ਹੈਪੀ Lohri ਵੀ ਸਾਰਿਆਂ ਨੂੰ। ਠੀਕ ਆ, ਓਕੇ। ਲਓ ਜੀ, ਗੁੱਡੀਆਂ ਹੋਰ ਆ ਗਈਆਂ ਤੋਂ Lohri ਮੰਗਣ। ਚਲੋ ਗਾਓ ਗਾਣਾ ਹੁਣ ਦੁਬਾਰਾ।
ਅੰਬੇ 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 ਮੇਰੇ ਸੱਤ ਭਰਾ ਮੰਗੇ, ਮੇਰੇ ਇੱਕ ਭਰਾ ਕੁਆਰਾ, ਉਹ ਡਿਊਟੀ ਖੇਲਣ ਵਾਲਾ, ਉਹ ਡਿਊਟੀ ਕਿੱਥੇ ਖੇਲੇ? ਲਾਹੌਰ ਸ਼ਹਿਰ ਖੇਲੇ, ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਨੂੰ ਲੱਗਾ ਸੱਚਾ, ਸਾਨੂੰ ਪਾਓ Lohri, ਤੁਹਾਡੀ ਜੀਵੇ ਜੋੜੀ।
ਅੱਛਾ, ਦੂਜਾ ਗਾਣਾ ਤੇ ਦੋ ਜਣੀਆਂ ਦੋ ਗਾਣੇ ਤਾਂ ਗਾਓ ਬਈ।
ਇੱਕ ਕੁੜੀ ਦੇ ਲੰਬੇ ਵਾਲ, ਗਿੱਧਾ ਕਰਦੀ ਫੁੱਲਾਂ ਨਾਲ, ਫੁੱਲਾਂ ਦੀ ਹੋ ਗਈ ਚੋਰੀ, ਦੇ ਮਾਈ Lohri.
ਬਸ ਹੋ ਗਿਆ ਹੋਣਾ ਜਿਹੜਾ ਆਉਂਦਾ ਸੁਣਾ ਦਿਓ ਫੇਰ।
ਡੈਕ ਵੀ ਡੈਕ, ਡੈਕ ਵਿੱਚ ਰੀਲ, ਰੀਲ ਵਿੱਚ ਦਾ- ਗਾਣੇ, ਦੇ ਮਾਈ ਦਾਣੇ।
ਲਓ ਓਕੇ, ਫਿਰ ਦਾਣੇ ਤਾਂ ਆਪਾਂ ਦੇਣੇ ਨਹੀਂ ਤੁਹਾਨੂੰ। ਉਹ ਲੈ ਜਾਣੇ ਦੋ ਹੋਰ ਆ ਗਏ। ਉਹ ਆ ਜਾਓ ਆ ਜਾਓ ਆ ਜਾਓ, ਆ ਲਓ Lohri ਲੈਣੀ। ਉਹ Lohri ਲੈ ਜਾਓ, ਆ ਜਾਓ Lohri, ਆ Lohri ਲੈ ਜਾਓ। ਉਹ ਤਾਂ ਲੈ Lohri ਚੋਂ ਕੱਢ ਕੱਢ ਲਾ ਪੰਜ ਰੁਪਈਏ।
ਕਿੰਨੇ?
ਮੈਂ ਵੀ ਆ ਗਏ। ਓਕੇ, ਖੁਸ਼ ਆ?
ਹਾਂਜੀ।
ਲਓ ਆ ਵੀ ਨਿਆਣੇ ਆ ਗਏ ਆ। ਹੈ ਆ ਦੇ ਆ ਦੇ ਆ ਦੇ ਆ ਦੇ ਆ ਦੇ। ਚਲੋ ਹਲੋ, ਗਾਣਾ ਗਾਓ ਫਿਰ, ਗਾਣਾ ਗਾਓ, ਸ਼ਾਬਾਸ਼।
Lohri ਵੀ Lohri, ਕੱਟੜੀ ਮਰੋੜੀ, ਕੱਟਾ ਗਿਆ ਨੱਠ, ਕੱਟ ਰੁਪਈਏ ਸੱਠ।
ਸੱਠ ਰੁਪਈਏ ਕਾਹਦੇ ਕੱਢਣੇ ਆ? ਕੱਟਾ ਘਟ ਗਿਆ ਤੁਹਾਡਾ।
ਕੱਪ ਵੀ ਕੱਪ, ਕੱਪ ਵਿੱਚ ਸੱਪ, ਸੱਪ ਨੇ ਮਾਰੀ ਹੂਕ, ਉੱਤੋਂ ਆਇਆ ਭੂਤ, ਭੂਤ ਨੇ ਮਾਰਿਆ ਕੱਟ ਰੁਪਈਏ ਸੱਠ।
ਚਲੋ ਚਲੋ ਸ਼ੁਰੂ ਕਰੋ।
Lohri ਵੀ Lohri, ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਨੱਠ, ਕੱਟ ਰੁਪਈਏ ਸੱਠ।
ਪੂਛ ਕਾਹਤੋਂ ਮਰੋੜੀ ਸੀਗੀ ਪਹਿਲਾਂ ਦੱਸੋ। ਕੱਟਾ ਤੁਸੀਂ ਨਠਾਤਾ, ਤੁਸੀਂ ਪੈਸੇ ਵੀ ਤੋਂ ਮੰਗੀ ਜਾਂਦੀਆਂ ਹੈ। ਚਲੋ ਹੋਰ ਕਿਹੜਾ ਗਾਣਾ ਆਉਂਦਾ ਉਹ ਵੀ ਸੁਣਾਓ ਫਿਰ।
ਕੱਪ ਵੀ ਕੱਪ, ਕੱਪ ਵਿੱਚ ਸੱਪ, ਸੱਪ ਨੇ ਮਾਰੀ ਹੂਕ, ਉੱਤੋਂ ਆਇਆ ਭੂਤ, ਭੂਤ ਨੇ ਮਾਰਿਆ ਥੋੜਾ, ਪੈਸੇ ਭਰ ਗਿਆ ਝੋਲਾ।
ਝੋਲਾ ਭਰ ਗਿਆ, ਮੈਨੂੰ ਵੀ ਦਿਓ ਅੱਧੇ ਫੇਰ। ਆਹ ਬੈਗ ਵੀ ਰੱਖਿਆ ਕੁੜੀਆਂ ਦੇ, ਉਹ ਚ ਦਾਣੇ ਹਨਾ, ਇਦਾਂ ਹੀ ਆ। ਲੈ ਬਈ ਆਹ ਮੁੰਡੇ ਕੋਲ ਦਾਣੇ ਬਹੁਤ ਆ। ਬੱਲੇ ਬੱਲੇ ਬਾਬਾ, ਦਾਣੇ ਹੋ ਗਏ ਇਕੱਠੇ ਨਾ। ਸਹੀ ਹੈ ਸਹੀ ਆ ਦੇ ਆ ਬਾ। ਚਲੋ ਆ ਲਓ Lohri ਲੈ ਲਓ ਇਹ। ਚਲੋ
ਸੁੰਦਰ ਮੁੰਦਰ ਗਏ ਹੋਏ, ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਤੇਰੀ ਧੀ ਵੀ ਆਈ ਹੋਏ, ਇਹ ਸ਼ੱਕਰ ਪਾਈ ਹੋਏ, ਕੁੜੀਆ ਜਾਲੂ ਘਾਟਾ ਹੋਏ, ਕੁੜੀ ਦਾ ਜੀਵ ਚਾਚਾ ਹੋਏ, ਚਾਚਾ ਚੋਰੀ ਕੁੱਟੀ ਹੋਏ, ਅੰਬਰਦਾਰਾ ਲੁੱਟੀ ਹੋਏ, ਇੱਕ ਬੋਲਾ ਰਹਿ ਗਿਆ ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਅੱਟ, ਭਲਾ ਰੋਤ ਪੈਣ ਪੈਟ।
ਅੱਛਾ
ਸਾਗ ਵੀ ਸਾਗ ਸਾਗ ਤੁਹਾਡਾ ਚਿੱਟਾ।
ਚੱਲ ਹਾਂ ਗਾ, ਇੱਕ ਹੋਰ ਗਾਓ ਦੋ ਜਣੇ ਤੁਸੀਂ। ਤੂੰ ਕੱਲਾ ਹੀ ਤਾਂ ਕੱਲੇ ਥੋੜ੍ਹਾ ਮੰਗੀ Lohri, ਉਹ ਤੇ ਨਾਲ ਲੈ ਕੇ ਆਜ ਤਾਂ ਥੋੜ੍ਹਾ ਹੁੰਦੀ ਬਈ। ਆ ਕੱਲਾ ਤੁਰਿਆ ਫਿਰਦਾ ਆ ਦੇ ਆ ਬੰਦਾ ਆ ਦੇ। ਹਾਂ ਹਾਂ ਚਲੋ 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 ਸ਼ਾਬਾਸ਼।
ਗਾ ਵੇ।
ਇੱਕ ਹੋਰ ਜਿਹੜਾ ਦੂਜਾ ਸੁਣਾ ਸੀ ਉਹ ਵੀ ਸੁਣਾ ਦਿਓ। ਸੁਣਾ ਦਿਓ ਯਾਰ, ਤੁਸੀਂ ਡਰੀ ਜਾਂਦੇ ਆ।
Lohri ਸੁਣਾਓ, Lohri ਦਾ ਗਾਣਾ ਸੁਣਾਓ।
ਪੰਜ ਪੰਜ ਬੋਲੋ ਮੁੰਡਿਓ ਕਾਰ, ਕਾਰ ਦੇ ਪਹੀਏ ਚਾਰ, ਵਿੱਚ ਬੈਠਾ ਸਰਦਾਰ, ਵਿੱਚ ਬੈਠਾ ਸਰਦਾਰ, ਸਰਦਾਰ ਨੇ ਮਾਰੀ ਬ੍ਰੇਕ, ਸਰਦਾਰ ਨੇ ਮਾਰੀ ਬ੍ਰੇਕ, ਮੋਹਰੇ ਆ ਗਈ ਡੇਕ, ਮੋਹਰੇ ਆ ਗਈ ਡੇਕ, ਡੇਕ ਤੇ ਲੱਗੇ ਕੀਟਾਣੂ, ਡੇਕ ਤੇ ਲੱਗੇ ਕੀਟਾਣੂ, Lohri ਦੇ ਦੋ ਸਾਨੂੰ, Lohri ਦੇ ਦੋ ਸਾਨੂੰ। ਪੰਜ ਦਸ ਪੰਜ ਪੰਜ ਦਸ, ਉੱਤੋਂ ਆਈ ਬੱਸ, ਬੱਸ ਨੇ ਮਾਰੀ ਸੀਟੀ, ਉੱਤੋਂ ਆਇਆ ਡੀਸੀ, ਡੀਸੀ ਨੇ ਦਿੱਤੀ ਆਈਸੀ, ਉੱਤੋਂ ਆਇਆ ਦਰਜੀ, ਦਰਜੀ ਨੇ ਸਿੱਟੀ ਪੈਂਟ, ਉੱਤੋਂ ਆਇਆ ਟੈਂਟ, ਟੈਂਕ ਨੇ ਸਿੱਕਿਆ ਗੋਲਾ, ਸਾਡਾ ਭਰ ਦੋ ਝੋਲਾ, ਦਸ ਪੰਜ ਪੰਦਰਾਂ, ਸਾਗ ਦੀਆਂ ਸੰਦਲਾਂ, ਸਾਗ ਡਾਢਾ ਮਿੱਠਾ, ਮੁੰਡਾ ਡਾਢਾ ਮੋਟਾ, ਕੱਢ ਰੁਪਈਆ ਘੰਟਾ।
ਕਿਆ ਬਾਤ ਹੈ, ਬੜੇ ਗਾਣੇ ਆਉਂਦੇ ਆ ਤੁਹਾਨੂੰ। ਹੈ ਇੱਕ ਹੋਰ ਆਉਂਦਾ ਆ, ਚਲੋ ਉਹ ਵੀ ਸੁਣਾ ਦਿਓ ਫੇਰ। ਚਲੋ।
ਕੁੱਕੜੀ ਵੀ ਕੁੱਕੜੀ, ਆਂਡਾ ਦੇ ਕੇ ਮੁੱਕਰੀ, ਆਂਡੇ ਵਿੱਚ ਮੋਰੀ, ਦੇ ਮਾਈ Lohri.
ਕਿਆ ਬਾਤ ਹੈ, ਚਾਰ ਬੰਦੇ ਚਾਰ ਗਾਣੇ। ਚਲੋ ਠੀਕ ਹੈ, ਹੈਪੀ Lohri ਬਈ। ਠੀਕ ਆ, ਓਕੇ ਬਈ, ਓਕੇ।